ਗਏ ਸੀਗੇ ਕਿ ਮੇਰਾ ਦੇਸ਼ ਵੀ ਆਜ਼ਾਦ ਹੋ ਜਾਊਗਾ, ਮੈਂ ਫਾਂਸੀ ਤੇ ਵੀ ਚੜ੍ਹ ਜਾਊਂਗਾ, ਪਰ ਜਿਹੜੇ ਮੇਰੇ ਦੇਸ਼ ਦੇ ਲੋਕ ਨੇ ਉਹ ਫੇਰ ਵੀ ਗੁਲਾਮ ਰਹਿਣਗੇ। ਉਹਨਾਂ ਦਾ ਕਹਿਣ ਦਾ ਮੇਨ ਕਾਰਨ ਕੀ ਸੀਗਾ? ਉਹ ਕਿਉਂ ਕਹਿ ਕੇ ਗਏ ਕਿ ਮੇਰੇ ਸ਼ਹੀਦ ਹੋਣ ਤੋਂ ਬਾਅਦ ਵੀ, ਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ ਵੀ, ਪਰ ਮੇਰੇ ਦੇਸ਼ ਦੇ ਲੋਕ ਗੁਲਾਮ ਰਹਿਣਗੇ? ਉਹਨਾਂ ਦਾ ਕਾਰਨ ਇਹੀ ਸੀਗਾ ਕਿਉਂਕਿ ਜਿਹੜਾ ਸਿਸਟਮ ਉਹ ਬਦਲਣ ਦੇ ਲਈ ਆਏ ਸੀਗੇ, ਜਿਹੜੇ ਸਿਸਟਮ ਨੂੰ ਉਹ ਮੁੱਧਾ ਕਰਨ ਦੇ ਲਈ ਆਏ ਸੀਗੇ, ਉਸੇ ਸਿਸਟਮ ਦੇ ਵਿੱਚ ਸਾਡੇ ਜਿਹੜੇ ਲੋਕ ਨੇ ਉਹ ਫੇਰ ਵੀ ਉਲਝ ਕੇ ਰਹਿ ਜਾਣਗੇ। ਉਹੀ ਸਿਸਟਮ ਅੱਜ ਲਗਭਗ ਪਚੱਤਰ ਸਾਲ ਦੇਸ਼ ਦੀ ਆਜ਼ਾਦੀ ਨੂੰ ਹੋ ਗਏ, ਪਰ ਅੰਗਰੇਜ਼ਾਂ ਦਾ ਬਣਾਇਆ ਹੋਇਆ ਸਿਸਟਮ ਅੱਜ ਵੀ ਆਪਣੇ ਉੱਪਰ ਭਾਰੂ ਆ। ਅੱਜ ਵੀ ਦੇਖਿਆ ਜਾਵੇ ਆਪਾਂ ਉਹਨਾਂ ਦੇ ਜਿਹੜੀਆਂ ਪਾਰਟੀਬਾਜ਼ੀ ਆ, ਚਾਹੇ ਧਰਮ ਦੀ ਰਾਜਨੀਤੀ ਆ, ਉਹਨਾਂ ਦੇ ਵਿੱਚ ਉਲਝ ਕੇ ਰਹਿ ਗਏ। ਉਦੋਂ ਜਦੋਂ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਜਿਹੜੇ ਸੰਘਰਸ਼ ਹੁੰਦੇ ਸੀਗੇ, ਜਿਵੇਂ ਇੱਥੇ ਬੁਲਾਰੇ ਪਹਿਲਾਂ ਦੱਸ ਕੇ ਗਏ ਨੇ, ਉਹਨਾਂ ਨੇ ਜੇਲ੍ਹਾਂ ਦੇ ਵਿੱਚ ਲਗਭਗ ਇੱਕ ਸੌ ਸੋਲਾਂ ਦਿਨ ਦੀ ਭੁੱਖ ਹੜਤਾਲ ਕਰੀ ਸੰਘਰਸ਼ ਲੜਨ ਦੇ ਲਈ। ਪਰ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖਦੇ ਹਾਂ, ਇਹਨਾਂ ਸੰਘਰਸ਼ਾਂ ਦੇ ਵਿੱਚ, ਆਪਣੇ ਧਰਨਿਆਂ ਦੇ ਵਿੱਚ ਆਪਾਂ ਨੂੰ ਦੋ ਮਿੰਟ ਚਾਹ ਪਾਣੀ ਨਾ ਮਿਲੇ, ਆਪਾਂ ਰੌਲਾ ਪਾਉਣ ਲੱਗ ਜਾਂਦੇ ਹਾਂ। ਆਪਾਂ ਦੇਖਦੇ ਹਾਂ ਅਠਾਰ੍ਹਵੀਂ ਸਦੀ ਦੇ ਵਿੱਚ ਸਾਡੇ ਸ਼ਹੀਦਾਂ ਨੇ, ਜਿਹੜੇ ਸਾਡੇ ਸਿੰਘਾਂ ਨੇ ਉਦੋਂ ਪੱਤੇ ਖਾ ਕੇ, ਛੋਲੇ ਚੱਬ ਕੇ ਸੰਘਰਸ਼ ਲੜੇ ਸੀਗੇ। ਪਰ ਅੱਜ ਆਪਾਂ ਦੇਖਦੇ ਹਾਂ ਆਪਾਂ ਨੂੰ ਰੋਟੀ ਨਾ ਮਿਲੇ ਤਾਂ ਆਪਾਂ ਧਰਨਿਆਂ ਦੇ ਵਿੱਚ ਜਿਹੜੇ ਸਾਡੇ ਮੇਨ ਪ੍ਰਧਾਨ ਨੇ ਜਾਂ ਹੋਰ ਲੋਕ ਨੇ, ਆਪਾਂ ਜਾਣ ਤੋਂ ਪਹਿਲਾਂ ਕਹਿੰਦੇ ਹਾਂ ਰੋਟੀ ਦਾ ਪ੍ਰਬੰਧ ਹੋਊਗਾ ਕਿ ਨਹੀਂ ਹੋਊਗਾ। ਇਹਨਾਂ ਚੀਜ਼ਾਂ ਦੇ ਨਾਲ ਭਰਾਵੋ ਸੰਘਰਸ਼ ਨਹੀਂ ਲੜੇ ਜਾਂਦੇ ਹੁੰਦੇ। ਸੰਘਰਸ਼ ਲੜਨ ਵਾਸਤੇ ਭੁੱਖ ਵੀ ਤਿਆਗਣੀ ਪੈਂਦੀ ਆ, ਸੰਘਰਸ਼ ਲੜਨ ਵਾਸਤੇ ਛਾਂ ਧੁੱਪ ਵੀ ਤਿਆਗਣੀ ਪੈਂਦੀ ਆ। ਸੰਘਰਸ਼ ਲੰਬੇ ਹੁੰਦੇ ਨੇ, ਸੰਘਰਸ਼ਾਂ ਦੇ ਵਿੱਚ ਸਬਰ ਚਾਹੀਦਾ, ਸੰਘਰਸ਼ਾਂ ਦੇ ਵਿੱਚ ਸਿਰ ਵੀ ਲੱਗਦੇ ਹੁੰਦੇ ਨੇ। ਇਹ ਉਦੋਂ ਹੀ ਹੋ ਸਕਦਾ ਜਦੋਂ ਆਪਾਂ ਆਪਣੀ ਸੋਚ ਨੂੰ ਭਗਤ ਸਿੰਘ, ਸਾਡੇ ਗੁਰੂਆਂ, ਕਰਤਾਰ ਸਰਾਭਿਆਂ ਵਰਗੀ ਕਰੀਏ। ਅੱਜ ਦਾ ਜਿਹੜਾ ਮਾਹੌਲ ਚਾਹੇ ਸਰਕਾਰਾਂ ਵੱਲੋਂ ਸਿਰਜਿਆ ਜਾ ਰਿਹਾ, ਚਾਹੇ ਉਹ ਕਾਰਪੋਰੇਟ ਘਰਾਣੇ ਵੱਲੋਂ ਸਿਰਜਿਆ ਜਾ ਰਿਹਾ, ਦੇਖਿਆ ਜਾ ਰਿਹਾ ਕਿ ਪੂਰੇ ਦੇਸ਼ ਦੇ ਵਿੱਚ ਵੰਡ ਪਾਓ ਦੀ ਨੀਤੀ ਦੇ ਤਹਿਤ ਰਾਜ ਕਰਨ ਦੀ ਜਿਹੜੀ ਸਰਕਾਰ ਦੀ ਸਕੀਮ ਆ, ਉਹ ਬਹੁਤ ਸਾਰੇ ਸੂਬਿਆਂ ਦੇ ਵਿੱਚ ਕਾਮਯਾਬ ਹੋਈ ਆ ਤੇ ਉਹਨੂੰ ਪੰਜਾਬ ਦੇ ਵਿੱਚ ਲਾਗੂ ਕਰਨ ਦੇ ਲਈ ਚਾਹੇ ਸੈਂਟਰ ਸਰਕਾਰ ਆ, ਚਾਹੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਸਿਰ ਪੈਰ ਜੋੜ ਕੇ ਲੱਗੇ ਹੋਏ ਨੇ। ਐਵੇਂ ਹੀ ਚਾਹੇ ਯੂਪੀ ਬਿਹਾਰ ਦੇ ਵਿੱਚ ਗੱਲ ਕਰੀ ਜਾਵੇ, ਯਾਦਵਾਂ ਨੂੰ ਸਾਰਿਆਂ ਦੇ ਨਾਲ ਲੜਾਇਆ ਜਾ ਰਿਹਾ, ਗੁਜਰਾਤ ਦੇ ਵਿੱਚ ਪਟੇਲਾਂ ਨੂੰ ਸਾਰਿਆਂ ਦੇ ਨਾਲ, ਉਵੇਂ ਹੀ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਸਾਰਿਆਂ ਦੇ ਨਾਲ, ਹਰਿਆਣਾ ਦੇ ਵਿੱਚ ਜਾਟਾਂ ਨੂੰ ਸਾਰਿਆਂ ਦੇ ਨਾਲ ਪਾੜ ਕੇ ਇੱਥੇ ਸੱਤਾ ਦੇ ਵਿੱਚ ਬੀਜੇਪੀ ਦੀ ਸਰਕਾਰ ਤੇ ਉਹਨਾਂ ਦੇ ਜਿਹੜੇ ਖਾਸ ਨੇ ਉਹ ਆ ਰਹੇ ਨੇ। ਇਸੇ ਕੰਮ ਨੂੰ ਕਰਨ ਦੇ ਲਈ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਉਹਨਾਂ ਦਾ ਸਾਥ ਦੇ ਰਹੀ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਬੀਜੇਪੀ ਦੀ ਸਰਕਾਰ ਲੈ ਕੇ ਆਉਣੀ ਆ, ਲਗਭਗ ਪੂਰੇ ਹਿੰਦੁਸਤਾਨ ਦੇ ਉੱਪਰ ਰਾਜ ਕਰ ਰਿਹਾ, ਤਾਂ ਇੱਥੇ ਜੇ ਉਹਨਾਂ ਨੂੰ ਕੋਈ ਚੈਲੰਜ ਕਰ ਰਿਹਾ ਤਾਂ ਇੱਥੋਂ ਦੇ ਕਿਸਾਨ ਨੇ। ਜੇ ਉਹ ਕਿਸਾਨਾਂ ਦੀ ਜਿਹੜੀ ਸੰਘਰਸ਼ ਚੱਲ ਰਿਹਾ, ਜੇ ਉਹਨੂੰ ਖਤਮ ਨਾ ਕੀਤਾ ਤਾਂ ਉਦੋਂ ਤੱਕ ਉਹਨਾਂ ਦੀ ਸਰਕਾਰ ਪੰਜਾਬ ਦੇ ਵਿੱਚ ਸਥਾਪਿਤ ਨਹੀਂ ਹੋ ਸਕਦੀ। ਇਸੇ ਦੇ ਲਈ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ ਜਿਹੜੇ ਕਹਿ ਦਿੰਦੇ ਨੇ ਵੀ ਸੜਕਾਂ ਰੋਕ ਲੈਂਦੇ ਨੇ, ਇਹ ਥਾਂ ਥਾਂ ਤੇ ਜਾ ਕੇ ਧਰਨੇ ਲਾ ਲੈਂਦੇ ਨੇ। ਇਹ ਜਿਹੜਾ ਕੂੜ ਪ੍ਰਚਾਰ ਚਾਹੇ ਮੀਡੀਆ ਦੇ ਵਿੱਚ ਚੱਲ ਰਿਹਾ, ਇਹ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਚੱਲ ਰਿਹਾ। ਹੁਣ ਪਿਛਲੇ ਦਿਨੀ ਆਪਾਂ ਦੇਖ ਕੇ ਹਟੇ ਹਾਂ, ਸ਼ੰਭੂ ਖਨੌਰੀ ਬਾਰਡਰਾਂ ਦੇ ਉੱਪਰੋਂ ਜਿਹੜੇ ਧਰਨੇ ਚੁਕਵਾਏ ਗਏ ਨੇ, ਉਸ ਤੋਂ ਬਾਅਦ ਜਿਹੜੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਕਹਿੰਦੀ ਹੁੰਦੀ ਸੀਗੀ ਕਿ ਅਸੀਂ ਕਿਸਾਨਾਂ ਦੇ ਨਾਲ ਆ, ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਕਿ ਜਿਹੜੀ ਦਿੱਲੀ ਰਾਜਧਾਨੀ ਆ ਉਹ ਪੰਜਾਬ ਪੰਜਾਬ ਦੀ ਵੀ ਰਾਜਧਾਨੀ ਆ, ਸਾਡੇ ਦੇਸ਼ ਦੀ ਰਾਜਧਾਨੀ ਆ, ਜੇ ਕਿਸਾਨ ਦਿੱਲੀ ਨਹੀਂ ਜਾਣਗੇ ਹੋਰ ਕਿ ਲਾਹੌਰ ਜਾਣਗੇ। ਤੇ ਅੱਜ ਉਹੀ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਨੇ ਰਾਤ ਨੂੰ ਧਰਨਾ ਚੁਕਾਉਣਾ ਹੈ, ਪਰ ਸਾਜ਼ਿਸ਼ ਦੇ ਤਹਿਤ ਉਹਨਾਂ ਦੇ ਜਿਹੜੇ ਬਿਆਨ ਨੇ ਦਿਨ ਦੇ ਵਿੱਚ ਰਿਕਾਰਡ ਹੋ ਜਾਂਦੇ ਨੇ ਕਿ ਜਿਹੜੇ ਅਸੀਂ ਕਿਸਾਨਾਂ ਦਾ ਜਿਹੜਾ ਧਰਨਾ ਹੈ ਉਹਦੇ ਨਾਲ ਵਪਾਰ ਨੂੰ ਨੁਕਸਾਨ ਹੋ ਰਿਹਾ, ਉਹਦੇ ਨਾਲ ਰੁਜ਼ਗਾਰ ਨਹੀਂ ਮਿਲ ਰਹੀ, ਇਸ ਕਰਕੇ ਅਸੀਂ ਕਿਸਾਨਾਂ ਦੇ ਨਾਲ ਹਾਂ, ਪਰ ਜਿਹੜਾ ਧਰਨਾ ਚੁਕਵਾਉਣਾ ਇਹ ਜ਼ਰੂਰੀ ਸੀਗਾ। ਉਹ ਕਿਸਾਨਾਂ ਦੇ ਨਾਲ ਨੇ ਕਿਸਾਨਾਂ ਨੂੰ ਕੁੱਟਣ ਦੇ ਲਈ, ਉਹ ਕਿਸਾਨਾਂ ਦੇ ਨਾਲ ਨੇ ਕਿਸਾਨਾਂ ਨੂੰ ਲੁੱਟਣ ਦੇ ਲਈ, ਉਹ ਸਿਰਫ ਇੱਥੇ ਰਾਜਨੀਤੀ ਕਰਨ ਦੇ ਲਈ ਕਿਸਾਨਾਂ ਦੇ ਨਾਲ ਨੇ, ਇਸ ਤੋਂ ਵੱਧ ਕੇ ਕੁਝ ਵੀ ਨਹੀਂ ਹੈਗਾ। ਇਸੇ ਤਰੀਕੇ ਦੇ ਨਾਲ ਜਿਹੜੀ ਇੱਥੋਂ ਦਾ ਜਿਹੜਾ ਮੀਡੀਆ, ਚਾਹੇ ਇੱਥੋਂ ਦਾ ਕੋਈ ਪੱਤਰਕਾਰ ਹੋਵੇ, ਪਿਛਲੇ ਲਗਭਗ ਦੋ ਤਿੰਨ ਮਹੀਨਿਆਂ ਤੋਂ ਇਸ ਕਿਸਾਨ ਮੂਵਮੈਂਟ ਨੂੰ ਖਤਮ ਕਰਨ ਦੇ ਲਈ ਚਾਹੇ ਉਹ ਜਥੇਬੰਦੀਆਂ ਦੇ ਵਿੱਚ ਜਿਹੜੇ ਪੋਲੀਟੀਕਲ ਬੰਦੇ ਵਾੜੇ ਜਾ ਰਹੇ ਨੇ, ਚਾਹੇ ਜਥੇਬੰਦੀਆਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਸੇ ਰੂਪ ਦੇ ਵਿੱਚ ਦੋ ਦਿਨ ਪਹਿਲਾਂ ਖਨੌਰੀ ਤੇ ਸ਼ੰਭੂ ਦਾ ਮੋਰਚਾ ਚੁਕਾਇਆ ਜਾਂਦਾ, ਪਰ ਫੁੱਟ ਪਾਓ ਰਾਜਨੀਤੀ ਕਰੋ ਦੇ ਮੰਤਵ ਤਹਿਤ ਇੱਥੋਂ ਦੀ ਜਿਹੜੀ ਸਰਕਾਰ ਆ ਉਹਦੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਨੂੰ ਤੇ ਆਪਣੀ ਜਥੇਬੰਦੀ ਨੂੰ ਮੀਟਿੰਗ ਦੇ ਲਈ ਬੁਲਾਇਆ ਜਾਂਦਾ। ਕਾਰਨ ਕੀ ਆ ਕਿ ਲੋਕਾਂ ਦੇ ਵਿੱਚ ਇਹਨਾਂ ਨੂੰ ਬਦਨਾਮ ਕਰਿਆ ਜਾਵੇ ਕਿ ਦੋ ਦਿਨ ਪਹਿਲਾਂ ਧਰਨਾ ਹਟਾ ਕੇ ਹਟਦੇ, ਪੰਜਾਬ ਦੇ ਲੋਕ ਇਹਨਾਂ ਨੂੰ ਗਾਲਾਂ ਕੱਢਣ ਵੀ ਇਹ ਸਰਕਾਰ ਨਾਲ ਮੀਟਿੰਗਾਂ ਕਰਦੇ ਫਿਰਦੇ ਨੇ। ਪਰ ਜਿਹੜੀ ਇੱਥੋਂ ਦੀ ਆਪਣੀ ਜਥੇਬੰਦੀ ਦੀ ਸੂਝ-ਬੂਝ ਦਾ, ਜਿਹੜੀ ਲੀਡਰਸ਼ਿਪ ਦੀ ਸੂਝਵਾਨੀ ਦੇ ਤਹਿਤ ਆਪਾਂ ਉਸ ਮੀਟਿੰਗ ਦਾ ਬਾਈਕਾਟ ਕਰਿਆ, ਜਿਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਪੰਜਾਬ ਨੇ ਵੀ ਬਾਈਕਾਟ ਕਰਿਆ ਤੇ ਅੱਜ ਤੱਕ ਉਸ ਜਿਹੜੀ ਮੁਹਿੰਮ ਆ, ਜਿਹੜਾ ਧਰਨਾ ਹੈ, ਉਹ ਸੰਘਰਸ਼ ਅੱਜ ਵੀ ਚਾਹੇ ਜਗਜੀਤ ਸਿੰਘ ਡੱਲੇਵਾਲ ਦਾ ਉਹ ਚੱਲ ਰਿਹਾ। ਤੇ ਇਸੇ ਸੰਘਰਸ਼ ਨੂੰ ਖਤਮ ਕਰਨ ਦੇ ਲਈ ਸਰਕਾਰ ਪੂਰੀ ਕਾਇਮ ਹੋਈ ਹੋਈ ਆ, ਚਾਹੇ ਉਹਨੂੰ ਪੁਲਿਸ ਨੂੰ ਅਧਿਕਾਰ ਦਏ ਹੋਣ। ਆਪਾਂ ਦੇਖਦੇ ਹਾਂ ਜਦੋਂ ਦਿੱਲੀ ਧਰਨੇ ਤੋਂ ਆਪਾਂ ਵਾਪਸ ਆਏ ਸੀਗੇ, ਉਦੋਂ ਆਪਣੀ ਪੰਜਾਬ ਦੇ ਵਿੱਚ ਬੁੱਕਤ ਬਣੀ ਸੀਗੀ, ਬਹੁਤ ਜਿਹੜੇ ਪੁਲਿਸ ਕਰਮਚਾਰੀ ਸੀਗੇ ਉਹ ਵੀ ਆਪਣੀ ਇੱਜ਼ਤ ਕਰਦੇ ਹੁੰਦੇ ਸੀਗੇ। ਪਰ ਅੱਜ ਆਪਾਂ ਦੇਖਦੇ ਹਾਂ ਥਾਣਿਆਂ ਦੇ ਵਿੱਚ ਆਪਣੀ ਸੁਣੀ ਨਹੀਂ ਜਾਂਦੀ, ਆਪਣੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਮਨਵਾਉਣ ਦੇ ਲਈ ਵੀ ਆਪਾਂ ਨੂੰ ਧਰਨੇ ਲਾਉਣੇ ਪੈਂਦੇ ਨੇ। ਤਾਂ ਇਹਦਾ ਕਾਰਨ ਕੀ ਆ? ਇਹ ਸਾਰੀ ਗਿਣੀ ਮਿਣੀ ਸਾਜ਼ਿਸ਼ ਦੇ ਤਹਿਤ ਕਿਉਂਕਿ ਪੰਜਾਬ ਦੇ ਵਿੱਚ ਗੱਲ ਕਰੀ ਜਾਵੇ, ਵਿਰੋਧੀ ਧਿਰ ਉਹ ਵੀ ਨਾ ਮਾਤਰ ਆ, ਚਾਹੇ ਸੈਂਟਰ ਦੇ ਵਿੱਚ ਗੱਲ ਕਰੀ ਜਾਵੇ, ਉੱਥੇ ਵੀ ਨਾ ਮਾਤਰ ਆ। ਜੇ ਦੇਸ਼ ਦੀ ਰਾਜਨੀਤੀ ਦੇ ਵਿੱਚ ਜਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੋਈ ਵਿਰੋਧੀ ਧਿਰ ਦਾ ਰੋਲ ਨਿਭਾ ਰਿਹਾ ਤਾਂ ਉਹ ਕਿਸਾਨ ਮੂਵਮੈਂਟ ਆ। ਇਸੇ ਲਈ ਇਹਨੂੰ ਕੁਚਲਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਨੇ। ਜਿਵੇਂ ਹੁਣ ਜਿਹੜਾ ਨਵਾਂ ਮੋਦੀ ਸਰਕਾਰ ਨਵਾਂ ਹਲਕਾਬੰਦੀ ਕਾਨੂੰਨ ਲੈ ਕੇ ਆਉਣ ਦੀ ਤਿਆਰੀ ਕਰ ਰਹੀ ਆ, ਜਿਹਨੂੰ ਵੱਖ-ਵੱਖ ਸੂਬਿਆਂ ਵੱਲੋਂ, ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਤਾਮਿਲਨਾਡੂ ਦੇ ਮੁੱਖ ਮੰਤਰੀ ਸਟਾਲਿਨ ਵੱਲੋਂ ਵੱਖ-ਵੱਖ ਸੂਬਿਆਂ ਦੇ, ਜਿਨ੍ਹਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਹੈਗੀ, ਉਹਨਾਂ ਨੂੰ ਬੁਲਾ ਕੇ ਇਸ ਦੇ ਉੱਪਰ ਚਰਚਾ ਕਰੀ ਤੇ ਇਸ ਦਾ ਵਿਰੋਧ ਕਰਨ ਦੀ ਤਿਆਰੀ ਵਿੱਢੀ ਜਾ ਰਹੀ ਆ। ਉਹ ਕੀ ਆ ਕਿ ਜਿੱਥੇ ਬੀਜੇਪੀ ਦੀ ਸਰਕਾਰ ਆ, ਉੱਥੇ ਜਿਹੜੇ ਸੀਟਾਂ ਨੇ ਲੋਕ ਸਭਾ ਦੀਆਂ ਪੰਜ ਸੌ ਤਰਤਾਲੀ ਨੇ, ਉਹਨਾਂ ਨੂੰ ਵਧਾਤਾ ਜਾਵੇ। ਜਿੱਥੇ ਸਰਕਾਰ ਨਹੀਂ ਹੈਗੀ, ਉੱਥੇ ਏਰੀਏ ਦੇ ਹਿਸਾਬ ਨਾਲ ਜਾਂ ਧਰਮਾਂ ਦੇ ਹਿਸਾਬ ਨਾਲ ਇਸ ਤਰੀਕੇ ਨਾਲ ਸੀਟਾਂ ਵਧਾਈਆਂ ਜਾਣ ਕਿ ਬੀਜੇਪੀ ਪੂਰੇ ਦੇਸ਼ ਦੇ ਵਿੱਚ ਰਾਜ ਕਰੇ। ਜਿਹੜੀ ਨਵੀਂ ਲੋਕ ਸਭਾ ਬਣੀ ਆ, ਉੱਥੇ ਦੀਆਂ ਜਿਹੜੇ ਆਪਣੀਆਂ ਟੋਟਲ ਵਿਧਾਨ ਸਭਾ ਦੇ ਸੀਟਾਂ ਪੰਜ ਸੌ ਤਰਤਾਲੀ ਨੇ, ਪਰ ਜਿਹੜੀ ਨਵੀਂ ਬਣਾਈ ਗਈ ਆ, ਅੱਜ ਤੋਂ ਲਗਭਗ ਪੰਜ ਛੇ ਸਾਲ ਪਹਿਲਾਂ ਉਹਦੀ ਤਿਆਰੀ ਹੋਣੀ ਸ਼ੁਰੂ ਹੋ ਗਈ ਸੀਗੀ, ਉਹਦੇ ਵਿੱਚ ਅੱਠ ਸੌ ਉਨਾਨਵੇਂ ਸੀਟਾਂ ਨੇ। ਇਹ ਕੋਈ ਅੱਜ ਨਹੀਂ ਬਣੀਆਂ ਅੱਠ ਸੌ ਉਨਾਨਵੇਂ ਸੀਟਾਂ, ਇਹ ਪੂਰੀ ਸਰਕਾਰੀ ਤਹਿਤ ਜਿਹੜਾ ਕਾਰਪੋਰੇਟ ਘਰਾਣੇ ਨੇ, ਉਹਨਾਂ ਨੂੰ ਵੀ ਜਦੋਂ ਕੋਈ ਸਰਕਾਰ ਜੱਚ ਜਾਂਦੀ ਆ ਤਾਂ ਉਹਦੀ ਸਪੋਰਟ ਕਰਨ ਦੇ ਲਈ ਉਹ ਪੂਰੇ ਤਰਲੋ ਮੱਛੀ ਹੋਏ ਹੁੰਦੇ ਨੇ। ਇਸੇ ਤਹਿਤ ਅੱਜ ਵੱਖ-ਵੱਖ ਸੂਬਿਆਂ ਦੇ ਵਿੱਚ, ਜਿਵੇਂ ਯੂਪੀ ਦੇ ਵਿੱਚ ਲੋਕ ਸਭਾ ਦੀਆਂ ਅੱਸੀ ਸੀਟਾਂ ਨੇ, ਉਹਨੂੰ ਸਵਾ ਸੌ ਸੌ ਤੋਂ ਉੱਪਰ ਪਾਰ ਪਹੁੰਚਾਉਣ ਦੀ ਗੱਲ ਕਰੀ ਜਾ ਰਹੀ ਆ। ਬਿਹਾਰ ਦੇ ਵਿੱਚ ਸੱਤਰ ਤੋਂ ਉੱਪਰ ਪਹੁੰਚਾਉਣ ਦੀ ਗੱਲ ਕਰੀ ਜਾ ਰਹੀ ਆ। ਉਵੇਂ ਪੰਜਾਬ ਦੇ ਵਿੱਚ ਜਿਹੜੀ ਸ਼ਹਿਰੀ ਵੋਟਰ ਆ, ਉਹਨਾਂ ਨੂੰ ਅਲੱਗ ਤੇ ਪਿੰਡ ਵਾਲਿਆਂ ਨੂੰ ਅਲੱਗ ਕਰਨ ਦੀ ਤਿਆਰੀ ਕਰੀ ਜਾ ਰਹੀ ਆ, ਤਾਂ ਕਿ ਪੰਜਾਬ ਦੇ ਵਿੱਚ ਵੀ ਇਹ ਜਿਹੜੀ ਵੋਟ ਪਾੜੂ ਰਾਜਨੀਤੀ ਦੇ ਵਿੱਚ ਉਹ ਕਾਮਯਾਬ ਹੋ ਜਾਣ। ਇਸੇ ਲੜੀ ਦੇ ਤਹਿਤ ਜਿਵੇਂ ਹੁਣ ਆਪਾਂ ਦੇਖਦੇ ਹਾਂ, ਟਰੰਪ ਟਰੰਪ ਕੋਈ ਐਵੇਂ ਨਹੀਂ ਬੋਲਿਆ। ਟਰੰਪ ਵੱਲੋਂ ਵੀ ਇਹਨਾਂ ਮੋਦੀ ਨੇ ਜਿਹੜੇ ਉੱਥੇ ਜਾ ਕੇ ਗੋਡਣੇ ਲਾ ਗਿਆ ਵੀ ਤੁਸੀਂ ਜੇ ਕੁਝ ਕਰੋਗੇ ਤਾਂ ਭਾਰਤ ਦੇ ਵਿੱਚ ਤੁਸੀਂ ਪੈਰ ਲਾ ਪਾਓਗੇ। ਉਹਨੂੰ ਅੱਗੇ ਰੱਖ ਕੇ ਹੁਣ ਪੰਜਾ ਭਾਰਤ ਦੇ ਵਿੱਚ ਜਿਹੜੀ ਟੈਰਿਫ ਖਤਮ ਕਰੀ ਜਾ ਰਹੀ ਆ, ਉੱਥੋਂ ਦਾ ਜਿਹੜਾ ਖੇਤੀਬਾੜੀ ਸੈਕਟਰ ਆ, ਉਹਨੂੰ ਭਾਰਤ ਲਿਆਉਣ ਦੀ ਤਿਆਰੀ ਆ, ਜਿਹਦੇ ਵਿੱਚ ਉੱਥੋਂ ਦੀ ਕਣਕ, ਉੱਥੋਂ ਦੀ ਸੋਇਆਬੀਨ ਤੇ ਹੋਰ ਜਿਹੜੀਆਂ ਵੱਖ-ਵੱਖ ਫਸਲਾਂ ਨੇ, ਚਾਹੇ ਦਾਲਾਂ ਨੇ, ਉਹ ਭਾਰਤ ਦੇ ਵਿੱਚ ਖੁੱਲ੍ਹੀ ਮੰਡੀ ਦੇਣ ਨੂੰ ਸਰਕਾਰ ਤਿਆਰ ਹੋਈ ਹੋਈ ਆ। ਕਾਰਨ ਕੀ ਆ? ਕਿਉਂਕਿ ਜਿਹੜੇ ਕਾਰਪੋਰੇਟ ਘਰਾਣੇ ਨੇ, ਜੇ ਉਹਨਾਂ ਨੂੰ ਇੱਥੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਸਸਤੇ ਭਾਅ ਦੀਆਂ ਚਾਹੇ ਦਾਲਾਂ ਨੇ, ਚਾਹੇ ਫਸਲਾਂ ਨੇ, ਚਾਹੇ ਦੁੱਧ ਆ, ਉਹ ਆਊਗਾ, ਜੇ ਉਹ ਆਊਗਾ ਤਾਂ ਇੱਥੋਂ ਦੇ ਜਿਹੜੇ ਕਿਸਾਨਾਂ ਦੀਆਂ ਫਸਲਾਂ ਵਿਕਣੀਆਂ ਬੰਦ ਹੋਣਗੀਆਂ। ਮਜਬੂਰੀ ਕਾਰਨ ਇਹ ਜ਼ਮੀਨਾਂ ਵੇਚਣ ਨੂੰ ਵੀ ਤਿਆਰ ਹੋਣਗੇ, ਇਹ ਜ਼ਮੀਨਾਂ ਤੇ ਕਰਜ਼ੇ ਲੈਣ ਨੂੰ ਵੀ ਤਿਆਰ ਹੋਣਗੇ। ਉਸ ਤੋਂ ਬਾਅਦ ਉਹਨਾਂ ਦਾ ਕਬਜ਼ਾ ਇਹਦੇ ਉੱਪਰ ਹੋਊਗਾ। ਜਿਹੜੀ ਉੱਥੋਂ ਦੀ ਸੋਇਆਬੀਨ ਕਹਿੰਦੇ ਆ, ਜਿਹਨੂੰ ਜੀ ਐਮ ਕਹਿੰਦੇ ਆ, ਜੈਨੇਟਿਕ ਤਰੀਕੇ ਦੇ ਨਾਲ ਉਹ ਤਿਆਰ ਕਰੀ ਜਾਂਦੀ ਆ, ਜੇ ਉਹ ਭਾਰਤ ਦੇ ਵਿੱਚ ਆ ਜਾਂਦੀ ਆ, ਉਹ ਤੋਂ ਬਣਿਆ ਭਾਰਤ ਦੇ ਵਿੱਚ ਦੁੱਧ ਆਉਣਾ ਸ਼ੁਰੂ ਹੋ ਜਾਂਦਾ, ਉਸ ਤੋਂ ਬਣਿਆ ਤੇਲ ਆਉਣਾ ਸ਼ੁਰੂ ਹੋ ਜਾਂਦਾ, ਤਾਂ ਸਾਡੀ ਜਿਹੜੀ ਸਰੋਂ ਵੀ ਆ, ਸਾਡਾ ਜਿਹੜਾ ਮੱਝਾਂ ਰੱਖਦੇ ਆ, ਇਹ ਸਾਰਾ ਸਾਡਾ ਵਪਾਰ ਖਤਮ ਹੋ ਕੇ ਰਹਿ ਜਾਊਗਾ। ਇਸ ਲਈ ਤੁਹਾਨੂੰ ਸਾਰਿਆਂ ਨੂੰ ਕਹਿੰਦੇ ਆ ਕਿ ਜੇ ਇਹਨਾਂ ਸੰਘਰਸ਼ਾਂ ਦੇ ਵਿੱਚ ਚੱਲੇ ਆ ਤਾਂ ਚੱਲਣਾ ਵੀ ਪੂਰੇ ਤਨ ਮਨ ਨਾਲ ਚਾਹੀਦਾ। ਸਾਡੇ ਗੁਰੂਆਂ ਦੀ, ਸਾਡੇ ਸ਼ਹੀਦਾਂ ਦੀ ਸੋਚ ਦੇ ਉੱਪਰ ਚੱਲਣਾ ਚਾਹੀਦਾ। ਉਹਨਾਂ ਦੀ ਸੋਚ ਇਹੀ ਆ ਕਿ ਸਭ ਕੁਝ ਤਿਆਗ ਕੇ ਸਬਰ ਦੇ ਨਾਲ ਸੰਘਰਸ਼ਾਂ ਨੂੰ ਚਾਹੇ ਲੰਬੇ ਚੱਲ ਜਾਣ, ਉਹਨਾਂ ਦੇ ਵਿੱਚ ਬੈਠਣਾ ਤੇ ਤਨ ਮਨ ਲਾਉਣਾ। ਸੋ ਇੰਨੀਆਂ ਗੱਲਾਂ ਦੇ ਨਾਲ ਆਪਣੀ ਗੱਲ ਸਮਾਪਤੀ ਕਰੂੰਗਾ। ਜੇ ਕੋਈ ਗਲਤੀ ਹੋਵੇ ਤਾਂ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਹਰਮਨਦੀਪ ਸਿੰਘ ਆਨੰਦਪੁਰ ਕੇਸੋ, ਬਲਾਕ ਸਕੱਤਰ ਪਟਿਆਲਾ ਟੂ। ਹੁਣ ਤੁਹਾਡੇ ਨਾਲ ਲੈਕਚਰਾਰ ਹਰਜੀਤ ਸਿੰਘ ਜੀ, ਉਹ ਆਪਣੇ ਵਿਚਾਰ ਸਾਂਝੇ ਕਰਨ।